ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪੁੱਜੇ ਹਾਂ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਦੇ ਉਸ ਅਸਥਾਨ ਤੇ ਜੋ ਰੋਪੜ ਸ਼ਹਿਰ ਦੇ ਉੱਚਾ ਖੇੜਾ ਮੁਹੱਲੇ ਵਿੱਚ ਸਥਿਤ ਹੈ। ਇਸ ਸਥਾਨ ਬਾਰੇ ਸੰਗਤਾਂ ਨੂੰ ਬਹੁਤ ਘੱਟ ਜਾਣਕਾਰੀ ਹੈ। ਇਹ ਘੁੰਮ ਘੁਰੇਵੇਂ ਖਾਂਦੀਆਂ ਗਲੀਆਂ ਵਿੱਚੋਂ ਹੋ ਕੇ ਅਸੀਂ ਇੱਥੇ ਪਹੁੰਚੇ ਹਾਂ। ਇੱਥੇ ਗੁਰਦੁਆਰਾ ਸਾਹਿਬ ਦੇ ਦੋਨੋਂ ਪਾਸੇ ਨਵੀਆਂ ਇਮਾਰਤਾਂ ਬਣ ਚੁੱਕੀਆਂ ਹਨ, ਪਰੰਤੂ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਪੁਰਾਣੀ ਹੀ ਰੱਖਿਆ ਗਿਆ ਹੈ। ਉਸ ਵਿੱਚ ਹੀ ਥੋੜ੍ਹਾ ਸੁਧਾਰ ਕੀਤਾ ਗਿਆ ਹੈ। ਪੁਰਾਣੀ ਇਸ ਲਈ ਰੱਖਿਆ ਗਿਆ ਹੈ ਤਾਂ ਜੋ ਸਾਡੀਆਂ ਪੀੜ੍ਹੀਆਂ ਨੂੰ ਪਤਾ ਚੱਲ ਸਕੇ ਕਿ ਉਸ ਸਮੇਂ ਇਹੋ ਜਿਹੀਆਂ ਇਮਾਰਤਾਂ ਹੁੰਦੀਆਂ ਸਨ। ਬਾਹਰ ਇਤਿਹਾਸ ਲਿਖ ਕੇ ਲਗਾਇਆ ਗਿਆ ਹੈ। ਜਦੋਂ ਅਸੀਂ ਇਸ ਗੁਰਦੁਆਰਾ ਸਾਹਿਬ ਅੰਦਰ ਆਏ ਤਾਂ ਸਾਹਮਣੇ ਹੀ ਮੁੱਖ ਸੇਵਾਦਾਰ ਦੀ ਰਿਹਾਇਸ਼ ਬਣੀ ਹੋਈ ਹੈ ਹੇਠਾਂ ਅਤੇ ਉੱਪਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ ਹੈ। ਪੌੜੀ ਇਹ ਨਵੀਂ ਬਣਾਈ ਗਈ ਹੈ ਉੱਪਰ ਜਾਣ ਲਈ, ਦਰਬਾਰ ਸਾਹਿਬ ਅੰਦਰ ਜਾਣ ਲਈ। ਕੰਧ ਬਿਲਕੁਲ ਪੁਰਾਣੀ ਹੈ, ਸਾਰੀ ਸਰਹੰਦੀ ਇੱਟ ਇੱਥੇ ਲੱਗੀ ਹੋਈ ਹੈ। ਪੁਰਾਣੀ ਹੀ ਕਲਾਕਾਰੀ ਸਾਨੂੰ ਅੱਜ ਵੀ ਦਿਖਾਈ ਦਿੰਦੀ ਹੈ। ਤੇ ਨਵੀਂ ਪੌੜੀ ਇਸ ਲਈ ਬਣਾਈ ਗਈ ਕਿਉਂਕਿ ਜੋ ਪੁਰਾਣੀ ਪੌੜੀ ਸੀ ਪਹਿਲਾਂ ਦੀ ਬਣੀ ਹੋਈ, ਉਹ ਮੁੱਖ ਸੇਵਾਦਾਰ ਦੇ ਕਮਰੇ ਅੰਦਰ ਉਤਰਦੀ ਸੀ ਹੇਠਾਂ, ਜਿਸ ਕਰਕੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਕਿਉਂਕਿ ਸੰਗਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨ। ਇਸ ਲਈ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਦਰਵਾਜ਼ੇ ਵੀ ਲੱਗੇ ਹੋਏ ਹਨ। ਇਹ ਪੁਰਾਣੇ ਹੀ ਦਰਵਾਜ਼ੇ ਹੈ, ਨਵੇਂ ਦਰਵਾਜ਼ੇ ਨਹੀਂ ਲਗਾਏ ਗਏ। ਜੋ ਪਹਿਲਾਂ ਸੀ ਅਰੋੜਾ ਪਰਿਵਾਰ ਦੇ ਵਿੱਚ ਜੋ ਉਹਨਾਂ ਨੇ ਜਿੰਨੀ ਕੁ ਰੈਨੋਵੇਸ਼ਨ ਕੀਤੀ ਸੀ ਉਨੀ ਕੁ ਰੱਖੀ ਗਈ ਹੈ। ਇੱਧਰ ਦੇਖ ਸਕਦੇ ਹੋ, ਇਹ ਰੋਸ਼ਨਦਾਨ ਪੁਰਾਣੇ ਸਮੇਂ ਦੇ ਨੇ, ਸਲੋਪ ਵਾਲੇ ਬਣੇ ਹੋਏ, ਕਿਉਂਕਿ ਤਾਂ ਜੋ ਰੋਸ਼ਨੀ ਜੋ ਹੈ ਸਿੱਧੀ ਅੰਦਰ ਆ ਸਕੇ। ਇੱਦਾਂ ਦੇ ਰੋਸ਼ਨਦਾਨਾਂ ਰਾਹੀਂ ਰੋਸ਼ਨੀ ਸਿੱਧੀ ਅੰਦਰ ਆਉਂਦੀ ਹੈ। ਉਸ ਸਮੇਂ ਕਿਉਂਕਿ ਬਿਜਲੀ ਦਾ ਪ੍ਰਬੰਧ ਨਹੀਂ ਸੀ ਹੁੰਦਾ, ਇਸ ਲਈ ਰੋਸ਼ਨਦਾਨ ਹੀ ਰੱਖੇ ਜਾਂਦੇ ਸਨ ਜਾਂ ਧੁੱਪ ਦੀ ਸਿੱਧੀ ਰੋਸ਼ਨੀ ਅੰਦਰ ਆ ਸਕੇ। ਇਹ ਛੱਤ ਦੇ ਵਿੱਚ ਬਦਲਾਅ ਕੀਤਾ ਗਿਆ। ਪਹਿਲਾਂ ਇੱਥੇ ਬਾਲਾ ਛੱਤ ਸੀ। ਬਾਲਾ ਛੱਤ ਬਰਸਾਤ ਦੇ ਦਿਨਾਂ ਵਿੱਚ ਟਪਕਣੀ ਸ਼ੁਰੂ ਹੋ ਜਾਂਦੀ ਸੀ, ਜਿਸ ਕਰਕੇ ਬਾਲਾ ਛੱਤ ਨੂੰ ਬਦਲ ਕੇ ਲੈਂਟਰ ਪਾਇਆ ਗਿਆ ਹੈ। ਬਾਕੀ ਇੱਥੇ ਆਲੇ ਵੀ ਰੱਖੇ ਗਏ ਹਨ। ਤੁਸੀਂ ਅੰਦਰ ਦੇਖੋਗੇ ਕਿ ਆਲੇ ਵੀ ਰੱਖੇ ਹੋਏ ਹਨ, ਜਿਨ੍ਹਾਂ ਵਿੱਚ ਦੀਵੇ ਬਾਲ ਕੇ ਰਾਤ ਦੇ ਸਮੇਂ ਚਾਨਣਾ ਕੀਤਾ ਜਾਂਦਾ ਸੀ। ਦਰਬਾਰ ਸਾਹਿਬ ਦੇ ਅੱਗੇ ਇੱਕ ਕਮਰਾ ਬਣਿਆ ਹੋਇਆ ਹੈ, ਨਾਲ ਹੀ ਦਰਬਾਰ ਸਾਹਿਬ ਹੈ। ਇਹ ਦੋ ਕਮਰੇ ਸਨ ਜੋ ਅੱਜ ਸਾਨੂੰ ਦੇਖਣ ਨੂੰ ਇੱਕ ਲੱਗਦੇ ਹਨ। ਜਿਵੇਂ ਤੁਸੀਂ ਦੋ ਖਿੜਕੀਆਂ ਦੇਖ ਰਹੇ ਹੋ ਕਿ ਵਿਚਕਾਰ ਇੱਕ ਦਰਵਾਜ਼ਾ ਹੈ, ਦੋਨੋਂ ਪਾਸੇ ਖਿੜਕੀਆਂ ਨੇ। ਬਿਲਕੁਲ ਇਸੇ ਤਰ੍ਹਾਂ ਇਹ ਦਰਬਾਰ ਸਾਹਿਬ ਵਾਲਾ ਕਮਰਾ ਸੀ ਜਿੱਥੇ ਵਿਚਕਾਰ ਦਰਵਾਜ਼ਾ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਅਸੀਂ ਮੱਥਾ ਟੇਕਦੇ ਹਾਂ ਤੇ ਦੋਨੋਂ ਪਾਸੇ ਖਿੜਕੀਆਂ ਸਨ। ਅੱਜ ਇੱਕ ਪਾਸੇ ਖਿੜਕੀ ਹੈ, ਪਰੰਤੂ ਦੂਸਰੇ ਪਾਸੇ ਦੀ ਖਿੜਕੀ ਹਟਾ ਦਿੱਤੀ ਗਈ ਹੈ ਕਿਉਂਕਿ ਅੰਦਰ ਜਾਣ ਲਈ ਰਸਤਾ ਨਹੀਂ ਸੀ ਰਿਹਾ। ਇਸ ਕਰਕੇ ਅੱਜ ਉਸ ਖਿੜਕੀ ਦੇ ਇਸ ਜਗ੍ਹਾ ਤੇ ਦਰਵਾਜ਼ਾ ਰੱਖਿਆ ਗਿਆ ਹੈ। ਪੁਰਾਣੀ ਸਰਹਿੰਦੀ ਇੱਟ ਤੇ ਡਾਟਾਂ, ਇਹ ਰੋਸ਼ਨਦਾਨ ਤੁਸੀਂ ਦੇਖ ਸਕਦੇ ਹੋ। ਥੋੜ੍ਹਾ ਹੀ ਬਦਲਾਅ ਕੀਤਾ ਗਿਆ, ਜ਼ਿਆਦਾ ਨਹੀਂ ਕੀਤਾ ਗਿਆ। ਤੇ ਭਰੋਸੇਯੋਗ ਸਿੱਖ ਹੋਣ ਕਰਕੇ ਹੀ ਭਾਈ ਜਵਾਹਰ ਸਿੰਘ ਆਪਣੇ ਰਿਸ਼ਤੇਦਾਰਾਂ ਦੇ ਘਰ ਮਾਤਾਵਾਂ ਨੂੰ ਲੈ ਕੇ ਆਏ ਸਨ।
ਇਸ ਸਥਾਨ ਤੇ ਜਦੋਂ ਸਰਸਾ ਨਦੀ ਦੇ ਕਿਨਾਰੇ ਪਰਿਵਾਰ ਵਿਛੜ ਜਾਂਦਾ ਹੈ ਤਾਂ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਖਾਲਸੇ ਦੀ ਮਾਤਾ, ਭਾਈ ਮਨੀ ਸਿੰਘ ਜੀ ਅਤੇ ਭਾਈ ਜਵਾਹਰ ਸਿੰਘ ਜੀ ਅਰੋੜਾ, ਭਾਈ ਧੰਨਾ ਸਿੰਘ ਜੀ ਦੇ ਨਾਲ, ਜਿਨ੍ਹਾਂ ਦੇ ਨਾਲ ਦੋ ਬੀਬੀਆਂ ਬੀਬੀ ਭਾਗੋ ਜੀ ਅਤੇ ਬੀਬੀ ਬੀਬੋ ਜੀ ਸਨ, ਇਹ ਇਸ ਸਥਾਨ ਤੇ ਪੁੱਜਦੇ ਹਨ। ਇਸ ਸਥਾਨ ਤੇ ਭਾਈ ਜਵਾਹਰ ਸਿੰਘ ਅਰੋ- ਅਰੋੜਾ ਜੀ ਦੇ ਰਿਸ਼ਤੇਦਾਰ ਰਹਿੰਦੇ ਸਨ। ਸੋ ਭਾਈ ਜਵਾਹਰ ਸਿੰਘ ਜੀ ਇਹ ਨਾ ਪੂਰੇ ਜਥੇ ਨੂੰ ਲੈ ਕੇ ਇਸ ਅਸਥਾਨ ਤੇ ਪੁੱਜਦੇ ਹਨ ਅਤੇ ਇੱਕ ਰਾਤ ਰਹਿੰਦੇ ਹਨ। ਸੱਤ ਪੋਹ ਦੀ ਰਾਤ ਇੱਥੇ ਗੁਜ਼ਾਰਨ ਤੋਂ ਬਾਅਦ ਅੱਠ ਪੋਹ ਨੂੰ ਮੂੰਹ ਹਨੇਰੇ ਹੀ ਇਹ ਸੱਤਾਂ ਦਾ ਜਥਾ ਇੱਥੋਂ ਰਵਾਨਾ ਹੋ ਜਾਂਦਾ ਹੈ ਦਿੱਲੀ ਲਈ। ਬੀਬੀਆਂ ਵੀ ਮੁਸਲਮਾਨਾਂ ਵਾਲੇ ਪਹਿਰਾਵੇ ਪਹਿਨਦੀਆਂ ਹਨ ਅਤੇ ਇੱਥੋਂ ਨਿਕਲਦੇ ਹਨ ਜੀ। ਆਓ ਬਾਕੀ ਜਾਣਕਾਰੀ ਆਪਾਂ ਇਸ ਗੁਰਦੁਆਰੇ ਵਿੱਚ ਸੇਵਾ ਨਿਭਾ ਰਹੇ ਬਾਬਾ ਜੀ ਪਾਸੋਂ ਜਾਣਕਾਰੀ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਸਥਾਨ ਦੀ ਖੋਜ ਕਦੋਂ ਤੇ ਕਿਸਨੇ ਕੀਤੀ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨ ਦੀ ਖੋਜ ਅੱਜ ਤੋਂ ਤਕਰੀਬਨ ਅੱਠ ਸਾਲ ਪਹਿਲਾਂ ਭਾਈ ਸੁਰਿੰਦਰ ਸਿੰਘ ਜੀ ਖਾਲਸਾ, ਖਜੂਰਲਾ ਨਿਵਾਸੀ, ਜਲੰਧਰ ਦੇ ਲਾਗੇ ਜੋ ਪਿੰਡ ਹੈ, ਉਹਨਾਂ ਦੇ ਕੋਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਰਪਾ ਕਰਕੇ ਆਪ ਇਸ ਸਥਾਨ ਦੀ ਖੋਜ ਕਰਵਾਈ ਤੇ ਬਹੁਤ ਮਿਹਨਤ ਮੁਸ਼ੱਕਤ ਤੋਂ ਬਾਅਦ ਇਸ ਅਸਥਾਨ ਨੂੰ ਸੰਗਤਾਂ ਦੇ ਸਾਹਮਣੇ ਲਿਆਂਦਾ ਗਿਆ। ਜਿਵੇਂ ਕਿ ਦੱਸਿਆ ਗਿਆ ਹੈ ਕਿ ਸਰਸਾ ਦੇ ਕਿਨਾਰੇ ਤੇ ਵਿਛੋੜੇ ਤੋਂ ਬਾਅਦ ਦੋਨੋਂ ਮਾਤਾਵਾਂ ਖਾਲਸੇ ਦੀਆਂ, ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ ਅਰੋੜਾ ਤੇ ਭਾਈ ਧੰਨਾ ਸਿੰਘ, ਬੀਬੀ ਬੀਬੋ ਤੇ ਬੀਬੀ ਭਾਗੋ ਦੋ ਸੇਵਾਦਾਰਨੀਆਂ, ਸੱਤਾਂ ਜੀਆਂ ਨੇ ਇਸ ਅਸਥਾਨ ਦੇ ਉੱਤੇ ਉਹ ਰਾਤ ਗੁਜ਼ਾਰੀ। ਇਸ ਸਮੇਂ ਭਾਵ ਕਿ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਜਦੋਂ ਵਿਛੋੜਾ ਹੋਇਆ, ਉਸ ਸਮੇਂ ਇਸ ਅਸਥਾਨ ਦੇ ਉੱਤੇ, ਇਸ ਘਰ ਦੇ ਵਿੱਚ ਭਾਈ ਜਵਾਹਰ ਸਿੰਘ ਅਰੋੜਾ ਦੇ ਰਿਸ਼ਤੇਦਾਰ ਨਿਵਾਸ ਕਰਦੇ ਸੀ ਤੇ ਉਹ ਗੁਰੂ ਮਹਾਰਾਜ ਤੋਂ ਆਗਿਆ ਲੈ ਕੇ ਭਾਈ ਜਵਾਹਰ ਸਿੰਘ ਅਰੋੜਾ ਮਾਤਾਵਾਂ ਨੂੰ ਤੇ ਆਪਣੇ ਜਥੇ ਨੂੰ ਇਸ ਅਸਥਾਨ ਦੇ ਉੱਤੇ ਇੱਕ ਰਾਤ ਵਾਸਤੇ ਲੈ ਕੇ ਆਇਆ ਸੀ। ਸੱਤ ਪੋਹ ਦੀ ਰਾਤ ਇਸ ਜਗ੍ਹਾ ਦੇ ਉੱਤੇ ਗੁਜ਼ਾਰਨ ਤੋਂ ਬਾਅਦ ਅੰਮ੍ਰਿਤ ਵੇਲੇ ਹੀ ਮੂੰਹ ਹਨੇਰੇ ਸੱਤਾਂ ਜੀਆਂ ਦਾ ਹੀ ਜਥਾ ਮਰਦਾਮੇ ਪਠਾਣਾਂ ਵਾਲੇ ਭੇਸ ਬਣਾ ਕੇ ਇਸ ਅਸਥਾਨ ਤੋਂ ਨਿਕਲੇ। ਪੁਰਾਣੇ ਜੋ ਗੱਡੇ ਹੁੰਦੇ ਸੀ, ਬੈਲ ਗੱਡੀ ਲਿਖਿਆ ਇਤਿਹਾਸ ਦੇ ਵਿੱਚ, ਉਸ ਗੱਡੇ ਦੇ ਉੱਤੇ ਇਹਨਾਂ ਨੇ ਦਿੱਲੀ ਨੂੰ ਚਾਲੇ ਪਾਏ ਤੇ ਜਵਾਹਰ ਸਿੰਘ ਦੀ ਹਵੇਲੀ ਦੇ ਵਿੱਚ ਦਿੱਲੀ ਜਾ ਕੇ ਉਤਾਰਾ ਕੀਤਾ, ਮਹੱਲਾ ਦਿਲਵਾਲੀ ਸਿੰਘਾਂ ਦਿੱਲੀ। ਤੇ ਇਹ ਸਥਾਨ ਜੋ ਰੋਪੜ ਦੇ ਉੱਚਾ ਖੇੜਾ ਮਹੱਲਾ ਵਿੱਚ ਸਥਿਤ ਹੈ। ਇਸ ਅਸਥਾਨ ਦੇ ਉੱਤੇ ਸਤਾਰਾਂ ਉੱਨੀ ਫਰਵਰੀ ਦੋ ਹਜ਼ਾਰ ਸਤਾਰਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ ਯਾਦਗਾਰ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਇੱਥੇ ਸਥਿਤ ਕਰ ਦਿੱਤਾ। ਤੇ ਹੁਣ ਸੰਗਤਾਂ ਦੂਰ ਦੁਰਾਡੇ ਤੋਂ ਸਭਾ ਦੇ ਟਾਈਮ ਵਿੱਚ ਤੇ ਹੋਲੇ ਮਹੱਲੇ ਦੇ ਟਾਈਮ ਵਿੱਚ ਸੰਗਤਾਂ ਜ਼ਿਆਦਾ ਦਰਸ਼ਨ ਕਰਨ ਦੇ ਲਈ ਆਉਂਦੀਆਂ ਹਨ। ਜਿਨ੍ਹਾਂ ਨੂੰ ਵੀ ਪਤਾ ਲੱਗਦਾ ਹੈ, ਉਹ ਸੰਗਤਾਂ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ। ਤੇ ਬੇਨਤੀ ਹੈ ਹੋਰ ਵੀ ਸੰਗਤਾਂ ਨੂੰ ਭਾਈ ਅੱਗੇ ਜਿਹਨਾਂ ਨੂੰ ਪਤਾ ਲੱਗਦਾ ਹੈ ਇਸ ਸਥਾਨ ਬਾਰੇ, ਅੱਗੇ ਤੋਂ ਅੱਗੇ ਸੰਗਤਾਂ ਨੂੰ ਦੱਸਣ ਦੀ ਕਿਰਪਾਲਤਾ ਕਰੋ। ਤੇ ਸੰਗਤਾਂ ਨੂੰ ਬੇਨਤੀ ਹੈ, ਇਸ ਸਥਾਨ ਦੇ ਦਰਸ਼ਨ ਕਰਕੇ ਆਪਣਾ ਜਨਮ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ। ਸੰਗਤ ਜੀ, ਇਹ ਗੁਰਦੁਆਰਾ ਹੈ ਗੁਰੂ ਕੇ ਮਹਿਲ। ਜਿੰਨਾ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਬਾਰੇ ਪਤਾ ਚੱਲੇ, ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੀ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਬਾਕੀ ਸਿੱਖ ਸੰਗਤਾਂ ਨੂੰ ਵੀ ਇਸ ਸਥਾਨ ਬਾਰੇ ਪਤਾ ਚੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।